ਪੰਜਾਬ ਦੇ ਵਿੱਚ ਵਾਪਰੇ ਦਰਦਨਾਕ ਹਾਦਸੇ ਦੀ ਇਹ ਵੀਡੀਓ ਸਾਹਮਣੇ ਆਈ ਹੈ, CCTV ਸਾਹਮਣੇ ਆਈ ਹੈ, ਜਿੱਥੇ ਅ, ਇਨੋਵਾ ਕਾਰ ਤੇ ਅ, ਮੋਟਰਸਾਈਕਲ ਦੇ ਵਿਚਾਲੇ ਜ਼ੋਰਦਾਰ ਅ, ਟੱਕਰ ਹੋ ਗਈ। ਇੰਨਾ ਭਿਆਨਕ ਇਹ ਹਾਦਸਾ ਅ, ਸ- ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸਿੱਧਾ ਮੋਟਰਸਾਈਕਲ ਇਨੋਵਾ ਦੇ ਵਿੱਚ ਵੱਜਾ ਹੈ। ਦਰਦਨਾਕ ਇਹ ਹਾਦਸਾ ਅ, ਵਾਪਰਿਆ ਹੈ। ਤਾਂ ਕਈ ਫੁੱਟ ਜਿਹੜੇ ਮੁੰਡੇ ਸੀਗੇ ਮੋਟਰਸਾਈਕਲ ਦੇ ਉੱਪਰ ਸਵਾਰ, ਹਵਾ ਦੇ ਵਿੱਚ ਉਛ- ਉਛਲ ਗਏ। ਅ, ਜਿਵੇਂ ਹੀ ਟੱਕਰ ਹੁੰਦੀ ਹੈ, ਜ਼ੋਰਦਾਰ ਅ, ਟੱਕਰ ਹੁੰਦੀ ਹੈ ਇਨੋਵਾ ਅ, ਕਾਰ ਅਤੇ ਮੋਟਰਸਾਈਕਲ ਦੇ ਵਿਚਾਲੇ, ਤਾਂ ਇਹ ਮੁੰਡੇ ਹਵਾ ਦੇ ਵਿੱਚ ਉਛਲ ਜਾਂਦੇ ਨੇ। ਕ- ਤਾਂ ਦੋ ਘ- ਘਰ ਉੱਜੜ ਗਏ ਨੇ, ਦੋਵੇਂ ਨੌਜਵਾਨਾਂ ਦੀ ਜਾਨ ਚਲੀ ਗਈ ਹੈ ਇਸ ਦਰਦਨਾਕ ਹਾਦਸੇ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਦੀਨਾ ਨਗਰ ਦੇ ਵਿੱਚ ਇਹ ਹਾਦਸਾ ਹੋਇਆ ਹੈ। ਇਹ ਦੋ ਮੁੰਡੇ ਆਪ- ਆਪਣੀ ਬਾਈਕ ਦੇ ਉੱਤੇ ਸਵਾਰ ਹੋ ਕੇ ਆ ਰਹੇ ਸੀਗੇ, ਤਾਂ ਇਸੇ ਦੌਰਾਨ ਸਾਹਮਣੇ ਆ ਰਹੀ ਅ, ਇਨੋਵਾ ਕਾਰ ਦੇ ਨਾਲ ਜ਼ੋਰਦਾਰ ਟੱਕਰ ਹੋ ਜਾਂਦੀ ਹੈ। ਤਾਂ ਇਸ ਹਾਦਸੇ ਦੇ ਵਿੱਚ ਦੋਵੇਂ ਮੁੰਡਿਆਂ ਦੀ ਅ, ਜਾਨ ਚਲੀ ਗਈ ਹੈ। ਦੱਸ ਦਈਏ ਕਿ ਦੀਨਾ ਨਗਰ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਅ, ਬੀਤੀ ਦੇਰ ਰਾਤ ਦਾ ਇਹ ਮਾਮਲਾ ਹੈ। ਅ, ਦੀਨਾ ਨਗਰ ਦੇ ਨੈਸ਼ਨਲ ਹਾਈਵੇ ਦੇ ਉੱਤੇ ਤੇਜ਼ ਰਫ਼ਤਾਰ ਇਨੋਵਾ ਗੱਡੀ ਤੇ ਅ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ ਦੋ ਮੁੰਡੇ, ਆਹਮਣੇ ਸਾਹਮਣੇ ਟੱਕਰ ਹੋ ਗਈ, ਜ਼ੋਰਦਾਰ ਅ, ਟੱਕਰ ਹੋ ਜਾਂਦੀ ਹੈ। ਤਾਂ ਕਈ ਫੁੱਟ ਹਵਾ ਦੇ ਵਿੱਚ ਇਹ ਮੁੰਡੇ ਅ, ਉਛਲ ਜਾਂਦੇ ਨੇ, ਤਾਂ ਦੋਵਾਂ ਦੀ ਜਾਨ ਚਲੀ ਗਈ ਮੌਕੇ ਦੇ ਉੱਤੇ ਹੀ। ਤਾਂ ਇਹ ਤਸਵੀਰ ਦੇਖ ਸਕਦੇ ਹੋ, CCTV ਸਾਹਮਣੇ ਆਈ ਹੈ। ਤਾਂ ਹਿਤੇਸ਼ ਅਗਰਵਾਲ ਅ, ਨੌਜਵਾਨ ਦਾ ਅ, ਨਾਮ ਦੱਸਿਆ ਜਾ ਰਿਹਾ ਹੈ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਪੱਚੀ ਸਾਲ ਉਮਰ, ਅ, ਤੇ ਦੂਸਰਾ ਉਸ ਦਾ ਸਾਥੀ ਅ, ਵਰੁਣ ਮਹਾਜਨ, ਅ, ਛੱਬੀ ਸਾਲ ਦੀ ਉਸ ਦੀ ਉਮਰ ਸੀਗੀ। ਤਾਂ ਦੀਨਾ ਨਗਰ ਦੇ ਹੀ ਇਹ ਰਹਿਣ ਵਾਲੇ ਨੇ। ਤਾਂ ਗੁਰਦਾਸਪੁਰ ਤੋਂ ਅ, ਦੀਨਾ ਨਗਰ ਆਪਣੇ ਘਰ ਆ ਰਹੇ ਸੀਗੇ, ਉਸੇ ਅ, ਦੌਰਾਨ ਹਾਦਸਾ ਵਾਪਰ ਜਾਂਦਾ ਹੈ, ਅ, ਜ਼ੋਰਦਾਰ ਟੱਕਰ ਹੋ ਜਾਂਦੀ ਹੈ, ਤਾਂ ਜਿਸ ਦੀ ਇਹ CCTV ਸਾਹਮਣੇ ਆਈ ਹੈ। ਤਾਂ ਤੁਹਾਨੂੰ ਅ, ਤਸਵੀਰਾਂ ਦਿਖਾਉਂਦੇ ਆ ਕਿ ਮੋਟਰਸਾਈਕਲ ਦਾ ਹਾਲ ਕੀ ਹੋ ਗਿਆ ਹੈ। ਇਹ ਇਨੋਵਾ ਅ, ਕਾਰ ਦੀਆਂ ਤਸਵੀਰਾਂ, ਜਿਸ ਦੇ ਨਾਲ ਇਸ- ਇਹਨਾਂ ਦੇ ਮੋਟਰਸਾਈਕਲ ਦੀ ਅ, ਟੱਕਰ ਹੋਈ ਸੀਗੀ। ਤਾਂ ਬੀਤੀ ਦੇਰ ਰਾਤ ਇਹ ਹਾਦਸਾ ਵਾਪਰਿਆ, ਅ, ਦਸ ਵਜੇ ਰਾਤ ਦੇ ਕਰੀਬ ਅ, ਇਹ ਹਾਦਸਾ ਵਾਪਰਦਾ ਹੈ। ਦੋਵੇਂ ਨੌਜਵਾਨ ਆਪਣੇ ਘਰ ਆ ਰਹੇ ਸੀਗੇ, ਤਾਂ ਉਸੇ ਦੌਰਾਨ ਅ, ਨੈਸ਼ਨਲ ਹਾਈਵੇ ਦੇ ਉੱਤੇ ਜ਼ੋਰਦਾਰ ਅ, ਟੱਕਰ ਹੋ ਜਾਂਦੀ ਹੈ, ਤਾਂ ਦੋਵੇਂ ਨੌਜਵਾਨਾਂ ਦੀ ਅ, ਜਾਨ ਚਲੀ ਗਈ ਹੈ। ਅ, ਦਰਅਸਲ ਇਹ ਗੁਰਦਾਸਪੁਰ ਗਏ ਹੋਏ ਸੀ, ਉੱਥੋਂ ਵਾਪਸ ਆਪਣੇ ਘਰ ਦੀਨਾ ਨਗਰ ਆ ਰਹੇ ਸੀਗੇ, ਤਾਂ ਜਦੋਂ ਹੀ ਅ, ਰਾਸਤੇ ਦੇ ਵਿੱਚ ਪਹੁੰਚੇ ਤਾਂ ਜ਼ੋਰਦਾਰ ਇਹਨਾਂ ਦੀ ਅ, ਟੱਕਰ ਹੋ ਗਈ ਇਨੋਵਾ ਗੱਡੀ ਦੇ ਨਾਲ। ਤਾਂ ਇੱਥੇ ਭਾਰਤ ਫੈਕਟਰੀ ਦੇ ਨੇੜੇ ਦੱਸਿਆ ਜਾ ਰਿਹਾ ਹੈ, ਜੀਟੀ ਰੋਡ ਤੇ ਅ, ਭਾਰਤ ਫੈਕਟਰੀ ਸੀਗੀ, ਉਸ ਦੇ ਨੇੜੇ ਇਹ ਅ, ਹਾਦਸਾ ਵਾਪਰਿਆ ਹੈ। ਤੇਜ਼ ਰਫ਼ਤਾਰ ਇਨੋਵਾ ਗੱਡੀ ਅ, ਆਲਟੋ ਗੱਡੀ ਨੂੰ ਓਵਰਟੇਕ ਕਰ ਰਹੀ ਸੀਗੀ, ਤਾਂ ਇਹਨਾਂ ਦੋਵੇਂ ਨੌਜਵਾਨਾਂ ਨੂੰ ਜਿਹੜੇ ਮੋਟਰਸਾਈਕਲ ਦੇ ਉੱਤੇ ਸਵਾਰ ਸੀਗੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਤਾਂ ਕਾਫੀ ਅ, ਦੂਰ ਤੱਕ ਹਵਾ ਦੇ ਵਿੱਚ ਉਛਾਲ ਕੇ ਇਹਨਾਂ ਨੂੰ ਸੁੱਟ ਦਿੱਤਾ। ਤਾਂ ਅ, ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਇਹ ਦੋਵੇਂ ਅ, ਨੌਜਵਾਨ ਆਪਣੇ ਘਰ ਨਹੀਂ ਪਹੁੰਚੇ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਬਾਰ-ਬਾਰ ਇਹਨਾਂ ਨੂੰ ਫੋਨ ਕੀਤਾ ਗਿਆ, ਪਰ ਕਿਸੇ ਨੇ ਉਹ ਫੋਨ ਨਹੀਂ ਚੱਕਿਆ। ਤਾਂ ਜਦੋਂ ਪਰਿਵਾਰ ਇਹਨਾਂ ਦੀ ਭਾਲ ਕਰਦਾ ਹੋਇਆ ਪਹੁੰਚਿਆ ਤਾਂ ਰਾਤ ਕਰੀਬ ਬਾਰਾਂ ਵਜੇ ਇਹਨਾਂ ਦੀਆਂ ਲਾਸ਼ਾਂ ਸੜਕ ਦੇ ਕਿਨਾਰੇ ਮਿਲੀਆਂ। ਜਦੋਂ ਇਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਨੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਦਸ ਵਜੇ ਹਾਦਸਾ ਵਾਪਰਦਾ ਹੈ ਤਾਂ ਹਾਈਵੇ ਦੇ ਉੱਤੇ ਹੀ ਇਹਨਾਂ ਮੁੰਡਿਆਂ ਦੀਆਂ ਲਾਸ਼ਾਂ ਪਈਆਂ ਰਹੀਆਂ ਬਾਰਾਂ ਵਜੇ ਤੱਕ। ਪਰਿਵਾਰਕ ਮੈਂਬਰ ਵਾਰ-ਵਾਰ ਕੋਲ ਕਰ ਰਹੇ ਸੀਗੇ ਕਿ ਆਖਰ ਉਹਨਾਂ ਦੇ ਨੌਜਵਾਨ, ਉਹਨਾਂ ਦੇ ਬੇਟੇ ਕਿੱਥੇ ਰਹਿ ਗਏ। ਜਦੋਂ ਜਾਂਚ ਕੀਤੀ, ਇੱਥੇ ਹਾਈਵੇ ਦੇ ਉੱਤੇ ਪਰਿਵਾਰਕ ਮੈਂਬਰ ਪਹੁੰਚਦੇ ਨੇ ਤਾਂ ਇਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਸੜਕ ਦੇ ਕਿਨਾਰੇ ਪਈਆਂ ਹੋਈਆਂ ਸੀਗੀਆਂ। ਬਾਰਾਂ ਵਜੇ ਦੇ ਕਰੀਬ ਪਰਿਵਾਰਕ ਮੈਂਬਰ ਪਹੁੰਚਦੇ ਨੇ, ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉੱਥੇ ਡਾਕਟਰ ਇਹਨਾਂ ਨੂੰ ਮ੍ਰਿਤਕ ਐਲਾਨ ਦਿੰਦੇ ਨੇ। ਫਿਲਹਾਲ ਪੁਲਿਸ ਨੇ ਇਨੋਵਾ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਗੱਡੀ ਚਾਲਕ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਦੋਵੇਂ ਨੌਜਵਾਨ ਜਿਹੜੇ ਦੀਨਾਨਗਰ ਦੇ ਹੀ ਰਹਿਣ ਵਾਲੇ ਸੀਗੇ, ਗੁਰਦਾਸਪੁਰ ਤੋਂ ਆ ਰਹੇ ਸੀਗੇ, ਤਾਂ ਦੋ ਘਰ ਇਸ ਦਰਦਨਾਕ ਹਾਦਸੇ ਦੇ ਵਿੱਚ ਉੱਜੜ ਗਏ ਨੇ। ਦੋਨੇ ਹੀ ਦੋਸਤ ਸੀਗੇ। ਦੱਸਿਆ ਜਾ ਰਿਹਾ ਕਿ ਜਿਹੜੇ ਗੁਰਦਾਸਪੁਰ ਕਿਸੇ ਕੰਮ ਗਏ ਸੀਗੇ ਬੀਤੀ ਰਾਤ, ਤਾਂ ਬਾਰਿਸ਼ ਵੀ ਕਾਫੀ ਹੋ ਰਹੀ ਸੀਗੀ। ਜਦੋਂ ਇਹ ਵਾਪਸ ਆ ਰਹੇ ਸੀ ਰਾਤ ਕਰੀਬ ਦਸ ਵਜੇ ਤਾਂ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਆਹਮਣੇ ਸਾਹਮਣੇ ਟੱਕਰ ਹੋ ਜਾਂਦੀ ਹੈ ਇਨੋਵਾ ਕਾਰ ਦੇ ਨਾਲ, ਜਿਸ ਦੀ ਤੁਹਾਨੂੰ CCTV ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਇਹ CCTV ਤੁਸੀਂ ਦੇਖ ਸਕਦੇ ਹੋ ਕਿਵੇਂ ਜ਼ੋਰਦਾਰ ਹਾਈਵੇ ਦੇ ਉੱਤੇ ਟੱਕਰ ਹੁੰਦੀ ਹੈ। ਮੋਟਰਸਾਈਕਲ ਦਾ ਹਾਲ ਦੇਖ ਸਕਦੇ ਹੋ ਕੀ ਹੋ ਗਿਆ। ਤਾਂ ਇਹ ਉਹੀ ਇਨੋਵਾ ਗੱਡੀ ਹੈ ਜਿਸ ਦੇ ਨਾਲ ਇਹਨਾਂ ਦਾ ਹਾਦਸਾ ਹੋਇਆ ਸੀ। ਤਾਂ ਇਹ CCTV ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਹਾਈਵੇ ਦੇ ਉੱਤੇ ਸੜਕ ਤੇ ਇਹ ਮੁੰਡੇ ਆਪਣੇ ਬਾਈਕ ਦੇ ਉੱਤੇ ਆ ਰਹੇ ਨੇ ਤਾਂ ਇਹਨਾਂ ਦੀ ਵੀ ਰਫ਼ਤਾਰ ਹੈ। ਤਾਂ ਉਧਰੋਂ ਜਿਹੜੀ ਗੱਡੀ ਆ ਰਹੀ ਸੀ, ਦੱਸਿਆ ਜਾ ਰਿਹਾ ਸੀ ਉਹ ਆਲਟੋ ਕਾਰ ਨੂੰ ਓਵਰਟੇਕ ਕਰ ਰਹੀ ਸੀਗੀ, ਤਾਂ ਸਿੱਧਾ ਜ਼ੋਰਦਾਰ ਟੱਕਰ ਹੋ ਜਾਂਦੀ ਹੈ। ਤਾਂ ਕਈ ਫੁੱਟ ਇਹ ਮੁੰਡੇ ਹਵਾ ਦੇ ਵਿੱਚ ਉਛਲ ਜਾਂਦੇ ਨੇ। ਤਾਂ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ। ਤਾਂ ਇਹ CCTV ਦੇ ਵਿੱਚ ਦੇਖ ਸਕਦੇ ਹੋ ਕਿੰਨਾ ਖੌਫਨਾਕ ਇਹ ਮੰਜ਼ਰ ਹੈ। ਆਹਮਣੇ ਸਾਹਮਣੇ ਸਿੱਧੀ ਜ਼ੋਰਦਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਕਈ ਫੁੱਟ ਹਵਾ ਦੇ ਵਿੱਚ ਮੁੰਡੇ ਉਛਲ ਗਏ। ਤਾਂ ਦਸ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਹਾਦਸਾ ਵਾਪਰਿਆ। ਤਾਂ ਪਰਿਵਾਰਕ ਮੈਂਬਰ ਲਗਾਤਾਰ ਆਪਣੇ ਪੁੱਤਾਂ ਨੂੰ ਫੋਨ ਕਰ ਕਰ ਰਹੇ ਸੀਗੇ, ਪਰ ਉਹਨਾਂ ਦਾ ਫੋਨ ਕੋਈ ਨਹੀਂ ਚੱਕ ਰਿਹਾ ਸੀਗਾ। ਜਦੋਂ ਪਰਿਵਾਰ ਉਹਨਾਂ ਦੀ ਭਾਲ ਕਰਦਾ ਹੋਇਆ ਹਾਈਵੇ ਤੇ ਪਹੁੰਚਿਆ ਤਾਂ ਉਹਨਾਂ ਦੀਆਂ ਲਾਸ਼ਾਂ ਸੜਕ ਦੇ ਕੰਢੇ ਮਿਲੀਆਂ। ਰਾਤ ਕਰੀਬ ਬਾਰਾਂ ਵਜੇ ਪਰਿਵਾਰਕ ਮੈਂਬਰ ਜਦੋਂ ਉਹਨਾਂ ਦੀ ਭਾਲ ਕਰਦੇ ਹੋਏ ਇੱਥੇ ਪਹੁੰਚੇ ਤਾਂ ਲਾਸ਼ਾਂ ਦੇਖ ਕੇ ਦੰਗ ਰਹਿ ਗਏ। ਸੜਕ ਦੇ ਕਿਨਾਰੇ ਇਹਨਾਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀਗੀਆਂ। ਫਿਰ ਇਹਨਾਂ ਨੌਜਵਾਨਾਂ ਨੂੰ ਪਰਿਵਾਰਕ ਮੈਂਬਰ ਹਸਪਤਾਲ ਲੈ ਕੇ ਗਏ ਤਾਂ ਡਾਕਟਰਾਂ ਨੇ ਉੱਥੇ ਮ੍ਰਿਤਕ ਐਲਾਨ ਦਿੱਤਾ। ਤਾਂ ਦੀਨਾਨਗਰ ਦਾ ਇਹ ਪੂਰਾ ਮਾਮਲਾ ਹੈ, ਵੱਡਾ ਹਾਦਸਾ ਵਾਪਰਿਆ, ਦੋ ਘਰ ਉਜੜ ਗਏ ਨੇ।